ਗੁਰਦੁਆਰਾ ਰਕਾਬਗੰਜ ਸਾਹਿਬ ਦੇ ਪਿਛੋਕੜ ਨੂੰ ਹਿੰਦੂਤਵੀ ਰਾਜਨੀਤੀ ਹਿੱਤ ਪੇਸ਼ ਕਰਨਾ ਬਜ਼ਰ ਗੁਨਾਹ ਹੁੰਦਾ ਹੈ। ਇਹ ਸ਼ਬਦ ਨੇ Kendri Singh Sabha ਦੇ, ਪਰੰਤੂ ਉਹਨਾਂ ਦੇ ਵੱਲੋਂ ਆਖਿਰ ਅਜਿਹਾ ਕਿਉਂ ਕਿਹਾ ਗਿਆ ਅਤੇ ਕਿਹੜੇ ਅਜਿਹੇ ਮੁੱਦੇ ਨੇ ਉਹਨਾਂ ਨੂੰ ਅਜਿਹਾ ਕਹਿਣ ਦੇ ਵਾਸਤੇ ਇੱਕ ਵਾਰ ਫੇਰ ਤੋਂ ਯਾਦ ਕਰਵਾਉਣ ਦੇ ਵਾਸਤੇ ਮਜਬੂਰ ਕਰ ਦਿੱਤਾ, ਆਓ ਤੁਹਾਨੂੰ ਦੱਸਦੇ ਹਾਂ। ਪਿਛਲੇ ਦਿਨੀ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਬਕਾ ਪ੍ਰਧਾਨ ਅਤੇ ਭਾਜਪਾ ਦੇ ਕੌਮੀ ਸਕੱਤਰ manjinder singh sirsa ਦੇ ਵੱਲੋਂ ਇਹ ਕਹਿਣਾ ਕਿ ਬਾਬਾ ਬਘੇਲ ਸਿੰਘ ਨੇ ਮੁਸਲਮਾਨਾਂ ਦੀ ਮਸਜਿਦ ਨੂੰ ਗਿਰਾ ਕੇ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਉਸਾਰੀ ਕੀਤੀ ਸੀ, ਸਰਾਸਰ ਬੇਬੁਨਿਆਦ ਅਤੇ ਝੂਠਾ ਦਾਅਵਾ ਹੈ, ਜਿਹੜਾ ਕਿ ਹਿੰਦੂਤਵੀ ਰਾਜਨੀਤੀ ਸੇਵਾ ਹਿੱਤ ਕੀਤਾ ਗਿਆ ਹੈ। 30,000 ਫੌਜਾਂ ਦੇ ਕਮਾਂਡਰ ਅਤੇ ਕਰੋੜ ਸਿੰਘੀਆਂ ਮਿਸਲ ਦੇ ਲੀਡਰ ਬਾਬਾ ਬਘੇਲ ਸਿੰਘ ਨੇ ਮਾਰਚ 1783 ਦੇ ਵਿੱਚ ਲਾਲ ਕਿਲੇ ਉੱਪਰ ਕੇਸਰੀ ਨਿਸ਼ਾਨ ਝੁਲਾਇਆ ਸੀ ਅਤੇ ਦਿੱਲੀ ਵਿੱਚ ਸਿੱਖ ਗੁਰੂਆਂ ਦੇ ਨਾਲ ਸੰਬੰਧਕ ਇਤਿਹਾਸਿਕ ਥਾਵਾਂ ਦੀ ਨਿਸ਼ਾਨਦੇਹੀ ਵੀ ਕੀਤੀ ਸੀ, ਜਿੱਥੇ ਕਿ ਅੱਜ ਕੱਲ੍ਹ ਗੁਰਦੁਆਰਿਆਂ ਦੀ ਉਸਾਰੀ ਹੋ ਵੀ ਚੁੱਕੀ ਹੈ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 11 ਨਵੰਬਰ 1675 ਦੇ ਵਿੱਚ ਚਾਂਦਨੀ ਚੌਂਕ ਵਿੱਚ ਸ਼ਹੀਦੀ ਹੋਣ ਮਗਰੋਂ ਲੱਖੀ ਰਾਏ ਵਣਜਾਰਾ ਉਹਨਾਂ ਦੀ ਦੇਹ ਨੂੰ ਆਪਣੇ ਘਰ ਅੰਦਰ ਲੈ ਕੇ ਗਿਆ ਅਤੇ ਮੁਗਲ ਸਰਕਾਰ ਦੇ ਡਰੋਂ ਘਰ ਨੂੰ ਹੀ ਅੱਗ ਲਾ ਕੇ ਦੇਹ ਦਾ ਸੰਸਕਾਰ ਕਰ ਦਿੱਤਾ। ਅੱਜ ਉੱਥੇ ਰਕਾਬਗੰਜ ਸਾਹਿਬ ਗੁਰਦੁਆਰਾ ਸਾਹਿਬ ਮੌਜੂਦ ਹੈ। ਗੁਰੂ ਸਾਹਿਬ ਦੇ ਸ਼ੀਸ਼ ਨੂੰ ਭਾਈ ਜੈਤਾ ਜੀ ਨੇ ਅਨੰਦਪੁਰ ਸਾਹਿਬ ਪਹੁੰਚਾਇਆ ਸੀ। ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਵੀਡੀਓ ਦੇ ਵਿੱਚ manjinder singh sirsa ਦੇ ਵੱਲੋਂ ਰਕਾਬਗੰਜ ਦੀ ਥਾਂ ਦੇ ਉੱਪਰ ਪਹਿਲਾਂ ਮਸਜਿਦ ਹੋਣ ਦਾ ਦਾਅਵਾ ਕਰਕੇ ਭਾਜਪਾ ਨੂੰ ਸਹੀ ਪੇਸ਼ ਕੀਤਾ ਹੈ, ਜਿਸ ਨੇ babri masjid ਨੂੰ ਇਸ ਕਰਕੇ ਤੋੜਿਆ ਕਿ ਉਸ ਦੀ ਉਸਾਰੀ ਮੰਦਿਰ ਨੂੰ ਢਾਹ ਕੇ ਕੀਤੀ ਗਈ ਸੀ। ਉਸ ਜਗ੍ਹਾ ਅੱਜ ਰਾਮ ਮੰਦਿਰ ਦੀ ਉਸਾਰੀ ਕੀਤੀ ਗਈ ਹੈ। ਅੱਜ ਦੇ ਧਾਰਮਿਕ ਸੰਵੇਦਨਸ਼ੀਲ ਸਮਿਆਂ ਦੇ ਵਿੱਚ ਅਤੇ ਖਾਸ ਕਰਕੇ ਲੋਕ ਸਭਾ ਚੋਣਾਂ ਦਾ ਵਿਗਲ ਵੱਜ ਜਾਣ ਤੋਂ ਬਾਅਦ manjinder singh sirsa ਦੇ ਵੱਲੋਂ ਰਕਾਬਗੰਜ ਦੇ ਪਿਛੋਕੜ ਦੇ ਉੱਪਰ ਵਿਵਾਦ ਖੜਾ ਕਰਨਾ ਹਿੰਦੂਤਵੀ ਤਾਕਤਾਂ ਦੀ ਸੇਵਾ ਹੀ ਹੈ ਅਤੇ ਇਸ ਦੇ ਨਾਲ-ਨਾਲ ਪਹਿਲਾਂ ਹੀ ਪੀੜਤ ਘੱਟ ਗਿਣਤੀ ਭਾਈਚਾਰਿਆਂ ਦੇ ਦਰਮਿਆਨ ਆਪਸੀ ਸ਼ੰਕੇ ਖੜੇ ਕਰਨ ਦੀ ਵੀ ਸਾਜ਼ਿਸ਼ ਹੈ। ਇਸ ਤਰ੍ਹਾਂ ਘੱਟ ਗਿਣਤੀ ਧਾਰਮਿਕ ਬਰਾਦਰੀ ਦੇ ਮੋਢਿਆਂ ਉੱਤੇ ਬਹੁਗਿਣਤੀ ਆਧਾਰਿਤ ਰਾਸ਼ਟਰਵਾਦ ਨੂੰ ਤਕੜਾ ਕਰਨਾ, ਜਮਹੂਰੀਅਤ ਨੂੰ ਖਤਮ ਕਰਕੇ ਫਾਂਸੀਵਾਦੀ ਵਿਵਸਥਾ ਖੜਾ ਕਰਨਾ ਹੈ। ਇਸ ਤੋਂ ਇਲਾਵਾ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਦੇ ਵੱਲੋਂ ਵੀ ਸਿਰਸਾ ਦੇ ਰਕਾਬਗੰਜ ਸਾਹਿਬ ਬਾਰੇ ਖੜੇ ਕੀਤੇ ਵਿਵਾਦ ਦੇ ਹੱਕ ਦੇ ਵਿੱਚ ਬੋਲਣਾ ਹੋਰ ਵੀ ਜ਼ਿਆਦਾ ਮੰਦਭਾਗਾ ਹੈ। ਯਾਦ ਰਹੇ, ਸਿੱਖਾਂ ਨੇ ਕਦੇ ਕੋਈ ਮਸਜਿਦ ਨਹੀਂ ਤੋੜੀ, ਸਗੋਂ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਨੇ ਖੁਦ ਮਸਜਿਦ ਦੀ ਤਾਮੀਰ ਕਰਵਾਈ ਸੀ। ਉਸ ਮਸਜਿਦ ਨੂੰ ਗੁਰੂ ਕੀ ਮਸਜਿਦ ਕਿਹਾ ਜਾਂਦਾ ਹੈ, ਜਿਹੜੀ ਕਿ ਅਜੇ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਮੌਜੂਦ ਹੈ। ਸਿੱਖੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਅਤੇ ਧਰਮ ਬਦਲੀ ਕਰਵਾਉਣ ਅਤੇ ਸਿੱਖੀ ਦੇ ਵਿੱਚੋਂ ਨਿਕਲੇ ਵਿਅਕਤੀਆਂ ਦੀ ਘਰ ਵਾਪਸੀ ਕਰਵਾਉਣ ਦੀ ਸਿੱਖਾਂ ਦੇ ਅੰਦਰ ਕੋਈ ਪਰੰਪਰਾ ਨਹੀਂ ਹੈ। ਇਸ ਦੇ ਨਾਲ ਨਾਲ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ manjinder singh sirsa ਦੇ ਵੱਲੋਂ ਰਕਾਬਗੰਜ ਬਾਰੇ ਖਬਰਾਂ ਦੇਣ ਵਾਲੇ ਕਈ ਟੀਵੀ ਚੈਨਲ, YouTube media ਨੂੰ ਧਮਕਾਉਣ, ਦਬਾਉਣ ਦੀਆਂ ਘਟਨਾਵਾਂ ਦਾ ਸਖਤ ਵਿਰੋਧ ਵੀ ਕਰਦੀ ਹੈ।
ਮੀਡੀਆ ਦੀ ਆਜ਼ਾਦੀ ਅਤੇ ਸੂਚਨਾਵਾਂ ਦੇ ਆਦਾਨ ਪ੍ਰਦਾਨ ਜਮਹੂਰੀਅਤ ਦਾ ਆਧਾਰ ਹੁੰਦਾ ਹੈ। ਸਰਕਾਰੀ ਦਬਾਅ ਦੇ ਰਾਹੀਂ ਗੋਦੀ ਮੀਡੀਆ ਖੜ੍ਹਾ ਕਰਨਾ ਜਮਹੂਰੀਅਤ ਨੂੰ ਖਤਮ ਕਰਨਾ ਅਤੇ ਤਾਨਾਸ਼ਾਹੀ ਸਥਾਪਿਤ ਕਰਨਾ ਹੈ, ਜਿਸ ਦੀ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਨਿਖੇਧੀ ਕਰਦੀ ਹੈ। ਇਸ ਮੌਕੇ ਦੇ ਉੱਪਰ ਪ੍ਰੋਫੈਸਰ ਸ਼ਾਮ ਸਿੰਘ, ਪ੍ਰਧਾਨ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ, ਡਾਕਟਰ ਖੁਸ਼ਹਾਲ ਸਿੰਘ, ਜਨਰਲ ਸਕੱਤਰ ਕੇਂਦਰੀ ਗੁਰੂ ਸਿੰਘ ਸਭਾ, ਜਸਪਾਲ ਸਿੰਘ ਸਿੱਧੂ, ਰਾਜਵਿੰਦਰ ਸਿੰਘ ਰਾਹੀ, ਮਾਲਵਿੰਦਰ ਸਿੰਘ ਮਾਲੀ, ਗੁਰਸ਼ਮਸ਼ੀਰ ਸਿੰਘ ਵੜੈਚ, ਗੁਰਪ੍ਰੀਤ ਸਿੰਘ ਪ੍ਰਤੀਨਿਧ ਗਲੋਬਲ ਸਿੱਖ ਕੌਂਸਲ ਅਤੇ ਸੁਰਿੰਦਰ ਸਿੰਘ ਕਿਸ਼ਨਪੁਰਾ ਆਦਿ ਨੇ ਸ਼ਮੂਲੀਅਤ ਕੀਤੀ। ਬਾਕੀ ਤੁਸੀਂ ਇਸ ਸਾਰੇ ਦੇ ਸਾਰੇ ਮਾਮਲੇ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।